मैडम, कैसे हो?
बढ़िया जी।
ठीक हो?
हाँ जी, हाँ जी।
कैसे चल रहा है आपका कामकाज?
बढ़िया चल रहा है।
अच्छा चल रहा है।
हाँ जी, हाँ जी।
आप शानगढ़ से हो?
शांगढ़ से बरशांगढ़।
बरशांगढ़ से।
जी।
ਤੇ ये शॉप आप आपकी है?
हाँ जी, हाँ जी।
ਚਲੋ, ਤਾਂ ਬਹੁਤ ਵਧੀਆ ਨੇਚਰ ਹੈ ਇਹਨਾਂ ਦੀ, ਬਹੁਤ ਵਧੀਆ ਸੁਭਾਅ ਹੈ ਜੀ। ਸਾਥੀਓ, ਆ ਪਿਆਰੇ ਬੱਚੇ ਆ ਸਕੂਲ ਦੇ ਤੇ ਪਿਆਰੀਆਂ ਪਿਆਰੀਆਂ ਬੱਚੀਆਂ, ਤੇ ਅ, ਹੁਣ ਇਹ ਆਈਆਂ ਗੀਆਂ ਸਕੂਲੋਂ ਤੇ ਇੱਧਰ ਅਸੀਂ ਪੁੱਛਦੇ ਆ ਵੀ ਕਿਹੜੀ ਕਿਹੜੀ ਕਲਾਸ ਚ ਪੜ੍ਹਦੀਆਂ ਤੇ ਕੀ ਕੀ ਨਾਂ ਹੈ ਬੱਚਿਆਂ ਦਾ। ਤਾਂ ਸਾਥੀਓ, ਜਿਹੜੀਆਂ ਪਿਆਰੀ ਪਿਆਰੀਆਂ ਬੱਚੀਆਂ ਬੇਟੀਆਂ ਤੇ ਇਹਨਾਂ ਨੂੰ ਬਿਠਾ ਲਿਆ ਸੀ, ਸਕੂਲੋਂ ਵਾਪਸ ਆਈਆਂ ਸੀ, ਚਾਰ ਵਜੇ ਛੁੱਟੀ ਹੋਈ ਸੀਗੀ, ਤੇ ਇਹਨਾਂ ਨੂੰ ਪੁੱਛਦੇ ਆ ਕਿਹੜੀ ਕਿਹੜੀ ਕਲਾਸ ਚ ਪੜ੍ਹਦੀਆਂ। ਬੇਟਾ, ਤੁਹਾਡਾ ਕੀ ਨਾਮ ਹੈ?
My name is, my name is Sunita. I read in class plus two.
Plus two, in which school?
Government Senior Secondary School, Shangarh.
अच्छा, गवर्नमेंट सीनियर सेकेंडरी स्कूल। बेटा, आप बताओ।
नाम
अच्छा, हाँ जी, आप बेटा?
My name is Sneha. I study in class plus one.
Plus one. कितनी एज है आपकी?
सोलह साल।
सोलह साल, छोटी सी लग रही हो। आप बेटा?
ਮੇਰੇ ਵਾਂਗੂ ਛੋਟੀ ਜਿਹੀ ਲੱਗਦੀ ਆ ਓਏ।
आप बेटा?
आप ਪਲੱਸ ਟੂ में आप आप इधर
अपना नाम बता।
क्या?
ਨਾਲ ਹੈ इस तरफ।
सुरभि, कौन सी कक्षा में? सिक्स। आप बेटा?
My name is Riya, class six.
Riya, class six, वाह। आप बेटा?
My name is Akshara, class six.
आप कौन सी क्लास में?
Akshara, क्लास सिक्स, वाह।
Plus two में। ਉਹ ਯਾਰ, ਪਲੱਸ ਵਨ ਚ ਆ ਵੀ।
तानिया?
My name is Tanya, class four.
Class fourth, वाह।
My name is Rohini, I read in six seven class.
नहीं, मम्मी नहीं बोलेगी, आप बोलो, आपका मन क्या करता है?
Six seven. ਤਾਂ ਦੇਖੋ ਕਿੰਨੀਆਂ ਪਿਆਰੇ ਪਿਆਰੀਆਂ ਬੱਚੀਆਂ ਸਕੂਲੋਂ ਆਈਆਂ ਤੇ ਅਸੀਂ ਇੱਥੇ ਰੋਕ ਲਿਆ।
हम भी टीचर हैं।
ਆਂਟੀ ਮੈਗੀ ਬਣਾ ਰਹੀ ਹੈ ਇਹਨਾਂ ਲਈ, ਤਾਂ ਇਹਨਾਂ ਨੂੰ ਅਸੀਂ ਇੱਥੇ ਬਿਠਾਇਆ ਹੈ। ਬੜੀਆਂ ਪਿਆਰੀਆਂ ਬੱਚੀਆਂ, ਹਸਮੁਖ ਬੱਚੀਆਂ ਔਰ ਬਹੁਤ ਇੰਟੈਲੀਜੈਂਟ ਬੱਚੀਆਂ। ਤਾਂ ਦੇਖੋ ਆਸੇ-ਪਾਸੇ ਵੀ ਜਿਹੜੇ
ਅੱਛਾ ਜੀ, ਇਹਨਾਂ ਟੀਚਰ ਬਣੇ, ਟੀਚਰ ਹੀ ਬਣਾਇਓ ਇਹਨਾਂ ਨੂੰ। ਇਹਨਾਂ ਦੀ ਇੱਛਾ ਟੀਚਰ ਬਣਨਾ ਹੈ, ਇਹਨੂੰ ਟੀਚਰ ਹੀ ਬਣਾਇਓ, ਠੀਕ ਹੈ?
ਤਾਂ ਦੇਖੋ ਆਸੇ-ਪਾਸੇ ਕਿੰਨੀ ਸੋਹਣੀ ਲੋਕੇਸ਼ਨ ਹੈ, ਗ੍ਰੀਨਰੀ ਹੈ ਪੂਰੀ।
ਬਹੁਤ ਵਧੀਆ ਲੱਗਿਆ ਬੇਟਾ, ਬਹੁਤ ਅੱਛੇ, ਬਹੁਤ।
ਹਾਂਜੀ मैडम, कैसे हो?
बढ़िया जी।
ठीक हो?
हाँ जी, हाँ जी।
कैसे चल रहा है आपका कामकाज?
बढ़िया चल रहा है।
अच्छा चल रहा है।
हाँ जी, हाँ जी।
आप शानगढ़ से हो?
शांगढ़ से बरशांगढ़।
बरशांगढ़ से।
जी।
ਤੇ ये शॉप आप आपकी है?
हाँ जी, हाँ जी।
ਚਲੋ, ਤਾਂ ਬਹੁਤ ਵਧੀਆ ਨੇਚਰ ਹੈ ਇਹਨਾਂ ਦੀ, ਬਹੁਤ ਵਧੀਆ ਸੁਭਾਅ ਹੈ। ਮੈਂ ਸਾਰੇ ਦੋਸਤਾਂ ਨੂੰ ਰਿਕਮੈਂਡ ਕਰੂੰਗਾ, ਅਗਰ barshangarh waterfall ਜਦੋਂ ਆਉਣਾ ਹੋਵੇ, ਇੱਥੇ ਸਿਰਫ ਇਕਲੌਤੀ ਦੁਕਾਨ ਹੈ। ਇੱਥੇ ਗੱਡੀਆਂ ਪਾਰਕ ਹੁੰਦੀਆਂ, ਤਾਂ ਗੱਡੀ ਪਾਰਕ ਕਰਕੇ ਆ ਸਿਰਫ ਇੱਕ ਛੋਟੀ ਜੀ ਦੁਕਾਨ ਹੈ। ਇੱਥੇ ਤੁਹਾਨੂੰ ਮੈਗੀ, ਇਹ ਵਾਲੀ ਦੁਕਾਨ ਹੈ ਇੱਥੇ, ਹਾਂ, ਮੈਗੀ ਮਿਲੂਗੀ, ਮੋਮੋਜ਼ ਮਿਲਣਗੇ ਔਰ ਅ, ਇਹਨਾਂ ਦਾ ਜਿਹੜਾ ਸਿੱਡੂ ਹੈ, ਅ, ਜਿਹੜਾ ਇੱਥੋਂ ਦਾ ਦੇਸੀ ਫੂਡ ਹੈ, ਲੋਕਲ ਫੂਡ ਹੈ, ਤਾਂ ਉਹ ਮਿਲੇਗਾ।
ਪਰ ਮਾਹੌਲ ਪਰਿਵਾਰ ਵਾਲਾ ਮਿਲੂਗਾ।
ਤਾਂ ਇਹ ਇੱਥੋਂ ਜ਼ਰੂਰ ਆ ਇਹਨਾਂ ਤੋਂ ਲਓ, ਬਹੁਤ ਵਧੀਆ ਇਹਨਾਂ ਦੀ ਨੇਚਰ ਹੈ ਤੇ ਬਹੁਤ ਵਧੀਆ ਇਹਨਾਂ ਦਾ ਸੁਭਾਅ ਹੈਗਾ ਤੇ ਇਹ ਪਿਆਰੀਆਂ ਬੱਚੀਆਂ। ਠੀਕ ਹੈ ਬੇਟਾ, ਹੈਲੋ ਕਰੋ, ਹੈਲੋ।
ਓਕੇ ਬੇਟਾ। ਪਹਾੜੀ ਬੱਚਿਆਂ ਦਾ ਡਾਂਸ, ਇਹ ਹਿਮਾਚਲ ਦਾ ਜਿਹੜਾ ਕਲਚਰ ਹੈਗਾ, ਇੱਥੋਂ ਦਾ ਸਥਾਨਕ ਡਾਂਸ ਹੈ। ਬੜਾ ਬਾਂਹ ਜੀ ਹਿਲਾ ਕੇ ਇੱਕ ਕਤਾਰ ਦੇ ਵਿੱਚ ਇਹ ਨੱਚ ਰਹੀਆਂ ਪਿਆਰੀਆਂ ਬੱਚੀਆਂ। ਤਾਂ ਜਿਹੜਾ ਇਹ ਇੱਥੋਂ ਦਾ ਜਿਹੜਾ ਸਥਾਨਕ ਡਾਂਸ ਹੈ, ਕਲਚਰ ਡਾਂਸ ਕਹਿ ਸਕਦੇ ਹਾਂ। ਅਤੇ ਨਾਲ ਸਾਡਾ ਸਾਥੀ ਵੀ ਆ ਗਿਆ, ਕਹਿੰਦਾ ਮੈਂ ਵੀ ਇਹਨਾਂ ਨਾਲ ਉਵੇਂ ਡਾਂਸ ਕਰਨਾ। ਤਾਂ ਪਹਿਲਾਂ ਇਹਨਾਂ ਨੇ ਜਿਹੜਾ ਆਪਦਾ ਸਥਾਨਕ ਡਾਂਸ ਕੀਤਾ, ਫਿਰ ਸਾਡੇ ਨਾਲ ਪੰਜਾਬੀ ਗੀਤ 'ਤੇ ਭੰਗੜਾ ਪਾਇਆ। ਆਹ ਦੇਖੋ, ਇੱਕ ਕਤਾਰ ਦੇ ਵਿੱਚ ਜੱਫੀ ਜੀ ਪਾ ਕੇ ਇਹ ਕਿਸੇ ਗਾਣੇ 'ਤੇ ਡਾਂਸ ਕਰਦੀਆਂ।